ਦੇ ਵਿੱਚ
ਨਾਲ ਬੇਨਤੀ ਕਰਦਾ ਕਿ ਜ਼ਿੰਮੇਵਾਰੀਆਂ ਆਪਾਂ ਲੈਣੀਆਂ ਤਾਂ ਕੰਮ ਕਰਨੇ ਤਾਂ ਪਊਗੇ ਹੀ। ਕੰਮ ਕਿਸੇ ਹੋਰ ਨੇ ਆ ਕੇ ਨਹੀਂ ਕਰਨੇ, ਆਪਾਂ ਨੂੰ ਆਪੇ ਹੀ ਕਰਨੇ ਪੈਣੇ ਆ। ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਹੈ, ਜੇ ਮੈਨੂੰ ਦਿੱਲੀ ਦਾ ਕੰਮ ਦੇਖ ਕੇ ਜਾਂ ਹਰਿਆਣੇ ਨੂੰ ਥੋੜ੍ਹਾ ਜਿਹਾ ਦੇਖ ਕੇ ਦਿੱਤੀ ਹੈ, ਤਾਂ ਅਸੀਂ ਇਹਨਾਂ ਦਾ ਕੰਮ ਦੇਖ ਕੇ ਇਹਨਾਂ ਦੀ ਜ਼ਿੰਮੇਵਾਰੀ ਪਾਈ ਹੈ। ਦੂਜੀ ਗੱਲ ਇਹ ਹੈ।
ਲੱਖੋਵਾਲ ਜਿਹੜੀ ਆ ਹਰੇਕ ਜ਼ਿਲ੍ਹੇ ਵਿੱਚ ਆ, ਕਿਤੇ ਘੱਟ ਹੋਵੇਗੀ, ਕਿਤੇ ਵੱਧ ਹੋਵੇਗੀ। ਬਾਕੀ ਜਥੇਬੰਦੀਆਂ ਕਈ ਇੱਕ ਜ਼ਿਲ੍ਹੇ ਵਿੱਚ ਰਹਿ ਜਾਂਦੀਆਂ, ਕਈ ਤਹਿਸੀਲਾਂ ਵਿੱਚ ਰਹਿ ਜਾਂਦੀਆਂ, ਕਈ ਬਲਾਕਾਂ 'ਚ ਰਹਿ ਜਾਂਦੀਆਂ, ਇੱਦਾਂ ਦੀਆਂ ਜਥੇਬੰਦੀਆਂ ਆਈਆਂ। ਕਈ ਦੋ ਦੋ ਬੰਦਿਆਂ ਦੀਆਂ, ਕਈ ਇੱਕ ਇੱਕ ਬੰਦੇ ਹੀ ਉੱਥੇ ਦਿੱਲੀ ਆਪਣੇ ਆਪ ਨੂੰ ਪੰਜਾਬ ਦੇ ਪ੍ਰਧਾਨ ਕਹਾਉਂਦੇ ਰਹੇ ਆ। ਸੋ ਇਸ ਤਰ੍ਹਾਂ ਆ ਵੀ ਜਿਹੜੀ ਤੁਹਾਡੀ ਜਥੇਬੰਦੀ ਆ, ਇਹਦਾ ਇੱਕ ਨਾਂ ਆ, ਇਹਨੇ ਇੱਕ ਕੰਮ ਕਰਕੇ ਦਿਖਾ ਲਿਆ, ਇਹਦਾ ਕੰਮ ਕਰਨ ਦਾ ਢੰਗ ਵੱਖਰਾ ਆ। ਹੁਣ ਵੀ ਮੈਂ ਹੋਰ ਗੱਲ ਤੁਹਾਨੂੰ ਆਖ ਦਿੰਦਾ, 32 ਜਥੇਬੰਦੀਆਂ ਬਣ ਕੇ ਆਪਾਂ ਮੋਰਚਾ ਜਿੱਤਿਆ। ਜਥੇਬੰਦੀਆਂ ਨੇ ਨਹੀਂ ਜਿੱਤਿਆ, ਤੁਸੀਂ ਪਬਲਿਕ ਨੇ ਜਿੱਤਿਆ, ਤੁਸੀਂ ਲੋਕਾਂ ਨੇ ਜਿੱਤਿਆ, ਲੋਕ ਅੰਦੋਲਨ ਬਣ ਕੇ ਜਿੱਤ ਹੋਇਆ। ਜੇ ਲੋਕਾਂ ਨੇ ਪੂਰਾ ਸਾਥ ਦਿੱਤਾ ਤਾਂ ਇਹ ਜਥੇਬੰਦੀਆਂ ਨੇ ਆਪਣੀ ਜਿੱਤ ਪ੍ਰਾਪਤ ਹੋਈ ਆ। ਤੇ ਉਹਦੇ ਵਿੱਚ ਤੁਹਾਡੇ ਤੱਕ ਗੱਲਾਂ ਕਿਹੜੀਆਂ ਪਹੁੰਚੀਆਂ ਨਹੀਂ ਹੋਣਗੀਆਂ ਵੀ ਕਿਹੜੀਆਂ ਜਥੇਬੰਦੀਆਂ ਦੁੱਧ ਧੋਤੀਆਂ ਰਹੀਆਂ ਤੇ ਕਿਹੜੀਆਂ ਜਥੇਬੰਦੀਆਂ ਨੇ ਆਪਣੇ ਆਪ ਨੂੰ ਲਬੇੜਿਆ। ਲੋਕਾਂ ਨੇ, ਸਾਡੀ ਪਬਲਿਕ ਨੇ, ਸਾਡੇ ਬਾਹਰਲੇ ਵੀਰਾਂ ਨੇ ਮੀਂਹ ਦੇ ਭਰਾ ਤੇ ਪੈਸਿਆਂ ਦੇ, ਸਾਡੇ ਖਾਣ ਦੇ। ਲੇਕਿਨ ਉਹ ਜਿਹੜਾ ਮੀਂਹ ਭਰਾਇਆ ਸੀ, ਇਹ 6 ਕਰੋੜ 84 ਲੱਖ ਦਾ, ਸੌਰੀ, ਹਾਂ, 6 ਕਰੋੜ 84 ਲੱਖ ਦਾ ਸਿਰਫ ਹਿਸਾਬ ਦਿੱਤਾ ਜਾਂਦਾ। ਜਦ ਕਿ ਵੀਰੋ ਉੱਥੇ 7 ਅਰਬ ਰੁਪਈਆ ਇਕੱਠਾ ਹੋਇਆ, ਉਹਦਾ ਹਿਸਾਬ ਨਹੀਂ ਕਿਸੇ ਨੂੰ ਦਿੱਤਾ ਜਾਂਦਾ। ਉਹ ਇੱਕ ਲੁਕਣ ਮੀਚੀ ਖੇਡ ਕੇ ਉਹ ਤੋਂ ਬਾਅਦ ਇਹ ਜਿਹੜੀਆਂ ਪੰਜ ਚਾਰ ਜਥੇਬੰਦੀਆਂ, ਇਹ ਤੁਹਾਨੂੰ ਵੀ ਪਤਾ ਸਾਰੀਆਂ ਹੀ, ਜਿਨ੍ਹਾਂ ਨੂੰ ਉਹਦੇ ਵਿੱਚੋਂ ਹਿੱਸੇਦਾਰੀ ਪਈ ਆ, ਉਹਨਾਂ ਨੇ ਚੋਣ ਲੜੀ ਆ। ਜਿਨ੍ਹਾਂ ਨੇ ਉਹਦੇ ਵਿੱਚੋਂ ਹਿੱਸੇਦਾਰੀ ਨੂੰ ਝਾਕਿਆ ਵੀ ਨਹੀਂ, ਉਹ ਉਸ ਵਿੱਚ ਨਹੀਂ ਆਈਆਂ ਆਪਣੀ ਚੋਣ ਦੇ ਵਿੱਚ। ਉਹ ਅੱਜ ਵੀ ਆਪਣੇ ਢੰਗ ਦੇ।
ਸਰ ਜੀ, ਅੱਜ ਕੀ ਪ੍ਰੋਗਰਾਮ ਸੀ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਰਾਮਗੜੀਆ ਸਾਹਿਬ ਵਿਖੇ, ਬਲਾਚੌਰ ਵਿਖੇ ਅੱਜ ਦੀ ਮੀਟਿੰਗ ਜੋ ਕਿ ਬਲਾਚੌਰ ਬਲਾਕ ਦੀ ਨਵੀਂ ਕਮੇਟੀ ਬਣਾਉਣ ਦੇ ਬਾਰੇ ਬਣਾਈ ਸੀ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਅਸੀਂ ਨਵੀਂ ਕਮੇਟੀ ਦੀ ਚੋਣ ਕੀਤੀ ਹੈ, ਜਿਹਦੇ ਵਿੱਚ ਹਰਪਾਲ ਸਿੰਘ ਜੀ ਪ੍ਰਧਾਨ ਬਣਾਏ ਗਏ ਹੈ ਅਤੇ ਹਰਨੇਕ ਸਿੰਘ ਜੀ ਰਾਣਾ ਉਹਨਾਂ ਨੂੰ ਹਰਦੇਵ ਸਿੰਘ ਜੀ ਰਾਣਾ, ਉਹਨਾਂ ਨੂੰ ਸਕੱਤਰ ਜਨਰਲ ਦਾ ਅਹੁਦਾ ਦਿੱਤਾ ਜਾਂਦਾ ਅਤੇ ਨਾਲ ਹੀ ਉਹਨਾਂ ਨੂੰ ਪੂਰੇ ਅਧਿਕਾਰ ਦਿੱਤੇ ਜਾਂਦੇ ਕਿ ਉਹ ਨਵੀਂ ਬਲਾਚੌਰ ਦੀ ਜਿਹੜੀ ਹੋਰ ਕਮੇਟੀ ਵਿੱਚ ਨਾਮ ਪਾਉਣੇ ਆ, ਜਿਹੜੇ ਬੰਦੇ ਕੰਮ ਕਾਰ ਕਰ ਸਕਦੇ ਆ, ਜਥੇਬੰਦੀ ਦੇ ਨਾਲ ਪੂਰਾ ਸਰਗਰਮੀ ਦੇ ਨਾਲ ਕੰਮ ਕਰ ਸਕਦੇ ਆ, ਉਹਨਾਂ ਨੂੰ ਪੂਰਾ ਹੋਰ ਮੈਂਬਰ ਬਣਾਉਣ ਦਾ ਅਧਿਕਾਰ ਦਿੱਤਾ ਜਾਂਦਾ। ਅਤੇ ਨਾਲ ਹੀ ਬਾਕੀ ਭਖਦੇ ਮਸਲਿਆਂ ਦੇ ਬਾਰੇ, ਜਿਸ ਤਰ੍ਹਾਂ ਕੰਢੀ ਏਰੀਏ ਦੀਆਂ ਮੁਸ਼ਕਲਾਂ ਆ, ਬਲਾਚੌਰ ਏਰੀਏ ਦੀਆਂ ਮੁਸ਼ਕਲਾਂ ਆ, ਕਿਉਂਕਿ ਇਹ ਮੁਸ਼ਕਲਾਂ ਬਾਕੀ ਸਾਰੇ ਪੰਜਾਬ ਦੇ ਨਾਲੋਂ ਵੱਖਰੀਆਂ ਆ ਇਹਨਾਂ ਦੀਆਂ ਮੁਸ਼ਕਲਾਂ, ਉਹ ਮੁਸ਼ਕਲਾਂ ਹਾਈ ਕਮਾਂਡ ਤੱਕ ਪਹੁੰਚਾ ਕੇ ਹਾਈ ਕਮਾਂਡ ਆਪਣੇ ਮਤਿਆਂ ਦੇ ਵਿੱਚ ਜਿਸ ਤਰ੍ਹਾਂ ਸੈਂਟਰ ਸਰਕਾਰ ਨੂੰ ਮਤੇ ਬਣਾ ਕੇ ਭੇਜਦੀ ਆ ਅਤੇ ਪੰਜਾਬ ਸਰਕਾਰ ਨੂੰ ਮਤੇ ਬਣਾ ਕੇ ਭੇਜਦੀ ਆ, ਉਹਦੇ ਵਿੱਚ ਬਕਾਇਦਾ ਇਸ ਕੰਢੀ, ਇਸ ਬਲਾਚੌਰ ਏਰੀਏ ਦੀਆਂ ਮੁਸ਼ਕਲਾਂ ਨੂੰ ਬਕਾਇਦਾ ਸਰਕਾਰਾਂ ਤੱਕ ਪਹੁੰਚਾਇਆ ਜਾਵੇਗਾ। ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਵਿਚਾਰਾਂ ਹੋਈਆਂ ਜੀ।
ਬਾਕੀ ਕੌਮੀ ਪੱਧਰ ਤੇ ਕਿਹੜੀ ਕਿਹੜੀਆਂ ਮੰਗਾਂ ਜਿਹੜੀ ਲਟਕ ਰਹੀਆਂ?
ਕੌਮੀ ਪੱਧਰ ਤੇ ਜਿਹੜੀਆਂ ਮੰਗਾਂ ਲਟਕ ਰਹੀਆਂ ਜੀ, ਜਿਸ ਤਰ੍ਹਾਂ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੀ ਆ ਐਮਐਸਪੀ, ਬਾਕੀ ਫਸਲਾਂ ਆ ਅਸੀਂ ਉਹਨਾਂ ਤੇ ਮੰਗਦੇ ਆ, ਉਹ ਫਸਲਾਂ ਤੇ ਜਿਹੜੀ ਐਮਐਸਪੀ ਸਾਨੂੰ ਪੂਰੀ ਨੋਟੀਫਿਕੇਸ਼ਨ ਹੋ ਕੇ ਲਾਗੂ ਕੀਤੀ ਜਾਵੇ, ਇਹ ਮਸਲਾ ਆ। ਉਸ ਤੋਂ ਬਾਅਦ ਜਿਹੜਾ ਸਾਡਾ ਯੂਪੀ ਦੇ ਵਿੱਚ ਉਹ ਚਾਰ ਬੰਦੇ ਸ਼ਹੀਦ ਕੀਤੇ ਗਏ ਆ, ਉਹਦੇ ਵਿੱਚ ਮਿਸ਼ਰਾ ਅਤੇ ਬਾਕੀ ਉਹਨਾਂ ਦੇ ਜੋ ਵੀ ਸਾਥੀ ਆ, ਉਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਆ ਤੇ ਸਾਡੇ ਜਿਹੜੇ ਉਹਨਾਂ ਬੰਦਿਆਂ ਦੇ, ਉਹਨਾਂ ਦੇ ਘਰਾਂ ਨੂੰ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਮੁਸ਼ਕਲਾਂ ਸਾਡੀਆਂ ਹਜੇ ਬਹੁਤ ਲੰਬਦੀਆਂ ਆ। ਜਿਹੜੇ ਸਾਡੇ ਕੁਝ ਵੀਰਾਂ ਦੇ ਉੱਤੇ ਪਰਚੇ ਪਏ ਆ, ਚਾਹੇ ਉਹ ਕਿਸੇ ਵੀ ਸਟੇਟ ਨਾਲ ਸਹਿਮਤ ਆ, ਉਹਨਾਂ ਦੇ ਪਰਚੇ ਰੱਦ ਹੋ ਕੇ ਕਈ ਵੀਰ ਅੰਦਰ ਵੀ ਆ, ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਤਾਂ ਕਿ ਇਹ ਲੋਕਾਂ ਲਈ ਜੂਝਦੇ ਸੀ ਇਹ ਲੋਕ, ਨਾ ਕਿ ਕਿਸੇ ਆਪਣੇ ਆਪਣੇ ਮਤੇ ਦੇ ਲਈ। ਸੋ ਇਸ ਕਰਕੇ ਇਹ ਮੰਗਾਂ ਜਿਹੜੀਆਂ ਲੰਬਦੀਆਂ ਆ, ਇਹਨਾਂ ਨੂੰ ਬਕਾਇਦਾ ਅਜੇ ਵੀ ਸਰਕਾਰ ਦੇ ਧਿਆਨ ਵਿੱਚ ਲਗਾ ਕੇ ਅਸੀਂ ਪੂਰੀਆਂ ਕਰਾਵਾਂਗੇ।
ਜਿਹੜਾ ਪਾਣੀ ਦਾ ਮੁੱਦਾ ਜੀ ਪੰਜਾਬ ਦਾ, ਉਹਦੇ ਬਾਰੇ ਜਥੇਬੰਦੀ ਦੇ ਕੀ ਵਿਚਾਰ ਹੈ ਜੀ?
ਪਾਣੀ ਦਾ ਮੁੱਦਾ ਜਿਹੜਾ ਨਹਿਰਾਂ ਦਾ ਮਾਮਲਾ ਜੀ ਜਾਂ ਟਿਊਬਵੈੱਲਾਂ ਦਾ?
ਇਹ ਦੋਨੋਂ ਸਰ।
ਜਿਹੜਾ ਟਿਊਬਵੈੱਲਾਂ ਦਾ ਮੁਕਾਬਲਾ ਹੈਗਾ ਜੀ, ਉਹਦੇ ਵਿੱਚ ਤਾਂ ਸਾਰੇ ਚਿੰਤਤ ਆ, ਕਿਉਂਕਿ ਆਉਣ ਵਾਲੀ ਪੀੜ੍ਹੀ ਦੇ ਲਈ ਸਾਡਾ ਪਾਣੀ ਆ ਜਿਹੜਾ ਬਿਲਕੁਲ ਖਤਮ ਹੋ ਰਿਹਾ। ਸੋ ਅਸੀਂ ਵੀ ਭਾਵੇਂ ਕਿਸਾਨ ਆ, ਅਸੀਂ ਆਪ ਝੋਨਾ ਵੀ ਲਾਉਂਦੇ ਆ, ਪਰ ਅਸੀਂ ਤਾਂ ਇਹ ਚਾਹੁੰਦੇ ਆ ਬੇਸ਼ੱਕ ਸਰਕਾਰ ਨੇ ਇਸ ਨੂੰ ਪੂਰਾ ਬੰਦ ਕਰ ਦੇਵੇ ਕਿ ਝੋਨਾ ਲੱਗਣਾ ਹੀ ਨਹੀਂ ਦੇਣਾ, ਤਦ ਵੀ ਉਹਦੇ ਨਾਲ ਸਹਿਮਤ ਹੋਵਾਂਗੇ ਅਤੇ ਜੇ ਸਾਨੂੰ ਐਮਐਸਪੀ ਦੂਜੀਆਂ ਫਸਲਾਂ ਤੇ ਦੇਵੇ ਤਾਂ ਅਸੀਂ ਆਪਣੇ ਆਪ ਜਿਹੜਾ ਝੋਨਾ ਆ ਉਹਨੂੰ ਪਿੱਛੇ ਛੱਡ ਦੇਵਾਂਗੇ ਅਤੇ ਦੂਜੀਆਂ ਫਸਲਾਂ ਬੀਜਾਂਗੇ। ਸੋ ਜਿਹੜਾ ਪੰਜਾਬ ਦਾ ਪਾਣੀ ਆ ਉਹ ਨਾ ਗੁਆਚੇ, ਅਸੀਂ ਵੀ ਇਸ ਬਾਰੇ ਪੂਰੇ ਚਿੰਤਤ ਹਾਂ।
ਹਾਲ ਵਿੱਚ ਭਗਵੰਤ ਮਾਨ ਨਾਲ ਇੱਕ ਮੁਲਾਕਾਤ ਹੋਈ ਕਿਸਾਨ ਜਥੇਬੰਦੀਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਅਟਵਾਲ ਅਟਾਲ ਮਜਾਰੇ ਤੋਂ ਬੇਨਤੀ ਕਰਦਾ ਕਿ ਅੱਜ ਦੇ ਜਿਹੜੇ ਇੱਥੇ ਮੀਟਿੰਗ ਹੋਈ ਹੈ ਰਾਮਗੜ੍ਹੀਆ ਗੁਰਦੁਆਰੇ ਦੇ ਵਿੱਚ, ਉਹਦੇ 'ਚ ਮੇਨ ਜਿਹੜੀ ਸਾਡਾ ਅੱਜ ਦਾ ਕੰਮ ਸੀਗਾ, ਇੱਥੇ ਦੇ ਯੂਨਿਟ ਜਿਹੜਾ ਸੀਗਾ, ਕਿਉਂਕਿ ਮੈਂ ਜ਼ਿਲ੍ਹੇ ਦਾ ਸਕੱਤਰ ਜਨਰਲ ਵੀ ਹਾਂ ਤੇ ਪੰਜਾਬ ਦੀ ਕਮੇਟੀ 'ਚ ਵੀ ਹਾਂ, ਇਹ ਅਸੀਂ ਕਮੇਟੀ ਬਣਾਈ ਹੈ, ਇੱਥੇ ਸਰਬਸੰਮਤੀ ਨਾਲ ਕਮੇਟੀ ਬਣ ਗਈ ਹੈ। ਉਹ ਤੋਂ ਬਾਅਦ ਸਾਡੇ ਕੁਝ ਕੰਢੀ ਇਲਾਕੇ ਦੇ ਭਖਵੇਂ ਮਸਲੇ, ਜਿਨ੍ਹਾਂ ਦੇ ਕਾਫੀ ਗੌਰ ਨਾਲ ਵਿਚਾਰ ਕੀਤਾ ਗਿਆ। ਚਾਂਦਪੁਰ ਰੁੜਕੀ ਤੋਂ ਜਿਹੜੀ ਨਹਿਰ ਆਉਂਦੀ ਹੈ, ਕੰਢੀ ਨਹਿਰ, ਉਹ ਅੱਜ ਤੋਂ 2 ਸਾਲ ਪਹਿਲਾਂ ਇੱਕ ਵਾਰੀ ਛੱਡ ਕੇ ਦੇਖੀ ਸੀ। ਉਹਦੇ 'ਚ ਪਾਣੀ ਬੜਾ ਹੈ, ਪਾਣੀ ਚੱਲਦਾ ਸੀਗਾ। ਫਿਰ ਉਹ ਕਾਂਗਰਸ ਸਰਕਾਰ ਦੇ ਵੇਲੇ ਕਿਸੇ ਗੱਲ ਦੇ ਨਾਲ ਉਹ ਜਿਹੜੀ ਨਹਿਰ ਹੈ, ਉਹ ਬੰਦ ਕਰ ਦਿੱਤੀ ਗਈ ਸੀ। ਹੁਣ ਤੱਕ ਉਹ ਪਾਣੀ ਮੁੜ ਕੇ ਨਹੀਂ ਚੱਲਿਆ। ਔਰ ਲੋਕਾਂ ਦੇ ਜਿਹੜੇ ਉਹਨਾਂ ਦੇ ਪਾਈਪ ਹੈ, ਉਹ ਲੋਕ ਆਪਣੀਆਂ ਨਿੱਜੀ ਕੰਮਾਂ ਦੇ ਲਈ ਨਾ ਵਰਤਣ ਲੱਗ ਪੈਣ, ਉਹ ਸਾਰੇ ਦਾ ਸਾਰਾ ਜਿਹੜਾ ਢਾਂਚਾ ਖਰਾਬ ਨਾ ਹੋਵੇ, ਜਿਹੜੇ ਸਹੂਲਤ ਦੇ ਲਈ ਸਰਕਾਰਾਂ ਨੇ ਬਣਾਈ ਸੀ ਨਹਿਰ, ਉਹ ਵਿੱਚੇ ਨਾ ਰਹਿ ਜਾਵੇ। ਦੂਜਾ ਮਸਲਾ, ਸਵੇਰ ਤੋਂ ਲੈ ਕੇ ਤਰਕਾਲਾਂ ਤੱਕ ਜਿੱਥੇ ਅਸੀਂ ਕੌਂ ਉਡਾਣੇ, ਹੋਰ ਕੋਈ ਫਸਲਾਂ ਦਾ ਆਪਣੀ ਰਾਖੀ ਕਰਦੇ ਹਾਂ, ਰਾਤ ਨੂੰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਗਊਆਂ ਆਉਂਦੀਆਂ ਔਰ 200-200, 250-250 ਗਊ ਦਾ ਜਿਹੜਾ ਜਥਾ ਹੈ, ਉਹ ਇਕੱਠਾ ਹੋ ਕੇ ਖੇਤਾਂ 'ਚ ਆਉਂਦਾ ਔਰ ਘੰਟੇ ਦੇ ਵਿੱਚ ਉਜਾੜਾ ਕਰਕੇ ਚਲੇ ਜਾਂਦਾ। ਹਾਲਾਂਕਿ ਅਸੀਂ ਆਪਣੇ ਕੰਢੀ ਦੇ ਵਿੱਚ ਬਹੁਤ ਸਾਰੇ ਜਿਹੜੇ ਜਾਲ ਹੀ ਲਾਏ ਹੋਏ, ਪਰ ਉਹ ਸਾਹਨ ਜਾਲ ਤੋੜ ਕੇ ਵੀ ਜਿੱਥੇ ਫਸਲਾਂ ਦਾ ਨੁਕਸਾਨ ਕਰਦੇ ਆ, ਉੱਥੇ ਜਾਨੀ ਨੁਕਸਾਨ ਵੀ ਕਰਦੇ ਆ। ਔਰ ਇੱਕ ਦੋ ਜਗ੍ਹਾ ਇੱਥੇ ਜਾਨੀ ਨੁਕਸਾਨ ਹੋਇਆ, ਸਭ ਇਹ ਕੁੱਤੇ ਛੱਡਦੇ ਆ ਔਰ ਇੱਥੇ ਤੱਕ ਵੀ ਸੂਏ ਬਰਛਿਆਂ ਦੇ ਨਾਲ ਉਹਨਾਂ ਗਊਆਂ ਦੇ ਬਹੁਤ ਵੱਢਦੇ ਟੁੱਕਦੇ ਆ। ਉਹਦੇ ਨਾਲੋਂ ਜਿਹੜਾ ਇਲਾਜ ਹੈਗਾ, ਸਰਕਾਰ ਨੂੰ ਚਾਹੀਦਾ ਕਿ ਉਹਦਾ ਵਧੀਆ ਇਲਾਜ ਸੋਚਣ ਤਾਂ ਕਿ ਲੋਕ ਆਪਣੀ ਸੁੱਖ ਦੀ ਨੀਂਦ ਸੌਂ ਸਕਣ ਤੇ ਲੋਕਾਂ ਦੀਆਂ ਜਿਹੜੀਆਂ ਫਸਲਾਂ ਉਹ ਵੀ ਬਚ ਸਕਣ। ਇੰਨੀਆਂ ਬੇਨਤੀਆਂ ਸਰਕਾਰ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।